ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਜੋ ਅਸੀਂ ਅੱਜ ਸੇਵਾ ਕਰ ਰਹੇ ਹਾਂ, ਸੋ ਇਹ ਸੇਵਾ ਦਾ ਫਲ ਸਾਨੂੰ ਕਿਵੇਂ ਮਿਲ ਸਕਦਾ ਹੈ ਤੇ ਕਿਵੇਂ ਮਿਲਣਾ ਹੈ। ਸੋ ਮਿਲਦਾ ਜ਼ਰੂਰ ਹੈ, ਜਦੋਂ ਅਸੀਂ ਸੇਵਾ ਸਿਮਰਨ ਕਰਦੇ ਨਾਮ ਦੀ ਕਮਾਈ ਨੂੰ ਜੋੜਦੇ ਹਾਂ ਤਾਂ ਉਹ ਲੇਖੇ ਵੀ ਲਾਉਂਦਾ ਹੈ ਪਰਮਾਤਮਾ। ਸੋ ਉਹਦੇ ਤੋਂ ਅਸੀਂ ਕੰਮ ਲੈ ਵੀ ਸਕਦੇ ਹਾਂ ਤੇ ਕੰਮ ਲੈ ਵੀ ਰਹੇ ਹਾਂ। ਸੋ ਕਈਆਂ ਨੂੰ ਪਤਾ ਹੈ, ਕਈਆਂ ਨੂੰ ਨਹੀਂ ਪਤਾ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਇਹ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇਹਦੇ ਵਿੱਚ ਪਹਿਲਾਂ ਇੱਕ ਦੋ ਕਮੈਂਟਾਂ ਦੱਸ ਦਿੰਨੇ ਆ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਹੁਣ ਤਾਂ ਪੱਕਾ ਯਕੀਨ ਹੋ ਗਿਆ ਹੈ ਕਿ ਰੱਬ ਨਹੀਂ ਹੈ ਇੱਥੇ। ਸੋ ਦੇਖੋ, ਇਹ ਜਦੋਂ ਇਨਸਾਨ ਇਹੋ ਜਿਹੀਆਂ ਗੱਲਾਂ ਕਰਦਾ ਹੈ, ਕਿਉਂ ਕਰਦਾ? ਕਿਉਂਕਿ ਜਦੋਂ ਰਿਸ਼ਤਿਆਂ ਤੋਂ ਮਨ ਅੱਕ ਜਾਂਦਾ ਹੈ, ਪਰੇਸ਼ਾਨੀ ਜ਼ਿੰਦਗੀ ਵਿੱਚ ਵੱਧ ਜਾਂਦੀ ਹੈ ਤੇ ਸੇਵਾ ਕਰਦੇ ਕਰਦੇ ਵੀ ਕੋਈ ਸੇਵਾ ਦਾ ਫਲ ਨਹੀਂ ਮਿਲਦਾ, ਤਾਂ ਉਦੋਂ ਇਨਸਾਨ ਅੱਕ ਕੇ ਇਹ ਗੱਲਾਂ ਕਹਿ ਦਿੰਦਾ ਹੈ। ਸੋ ਬਾਕੀ ਇੱਥੇ ਤੁਹਾਨੂੰ ਇਹ ਕਵਾਂਗੇ ਕਿ ਜੇਕਰ ਤੁਸੀਂ ਪਰਮਾਤਮਾ ਦੇ ਲੜ ਲੱਗੇ ਹੋ ਤਾਂ ਫਲ ਦੀ ਇੱਛਾ ਨਾ ਰੱਖੋ, ਸੋ ਕਰਮ ਕਰਦੇ ਜਾਓ। ਇਹ ਕਰਮ ਕੀਤੇ ਜਿਸ ਦਿਨ ਸਾਹਮਣੇ ਆਉਂਦੇ ਆ, ਫਿਰ ਇਨਸਾਨ ਨੂੰ ਉਸ ਦਿਨ ਪਛਤਾਵਾ ਹੁੰਦਾ ਹੈ ਕਿ ਮੈਂ ਸੇਵਾ ਕਿਉਂ ਛੱਡ ਦਿੱਤੀ, ਮੈਂ ਕਿਉਂ ਇਹ ਕਰਮ ਕਰਨਾ ਛੱਡ ਦਿੱਤਾ ਕੁਝ ਕੁ ਪਰੇਸ਼ਾਨੀਆਂ ਦੇ ਖਾਤਰ। ਸੋ ਦੇਖੋ, ਪਰੇਸ਼ਾਨੀ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀ ਆ। ਜੇਕਰ ਅਸੀਂ ਗੁਰੂਆਂ ਪੀਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਜ਼ਿੰਦਗੀ ਵਿੱਚ ਜਿੰਨੀਆਂ ਪਰੇਸ਼ਾਨੀਆਂ, ਔਕੜਾਂ ਆਈਆਂ ਆ, ਤਾਂ ਫਿਰ ਵੀ ਉਹਨਾਂ ਨੇ ਉਸ ਪਰਮਾਤਮਾ ਨੂੰ ਪਾ ਲਿਆ, ਹਿੰਮਤ ਨਹੀਂ ਹਾਰੀ। ਸੋ ਉਦੋਂ ਜ਼ਿਆਦਾ ਪਰੇਸ਼ਾਨੀਆਂ ਸਾਡੀ ਜ਼ਿੰਦਗੀ ਵਿੱਚ ਨਹੀਂ ਆਉਂਦੀਆਂ ਜਿੰਨੀਆਂ ਮਹਾਂਪੁਰਸ਼ਾਂ ਦੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਨੇ ਘੇਰਾ ਪਾਇਆ ਸੀ ਤੇ ਆਈਆਂ ਵੀ ਆ ਉਹਨਾਂ ਨੂੰ, ਤੇ ਉਹਨਾਂ ਨੇ ਪਰੇਸ਼ਾਨੀਆਂ ਦਾ ਹੱਲ ਕੱਢਿਆ, ਨਾ ਹੀ ਕਿ ਹਿੰਮਤ ਹਾਰ ਕੇ ਬੈਠੇ। ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਉਹਨਾਂ ਨੇ ਰਸਤੇ ਕੱਢੇ, ਹਿੰਮਤ ਨਹੀਂ ਹਾਰੀ, ਆਪਣੇ ਮੁਕਾਮ 'ਤੇ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਤੇ ਅੱਜ ਉਹਨਾਂ ਦਾ ਦੁਨੀਆ 'ਤੇ ਨਾਮ ਵੀ ਹੈ। ਸੋ ਇੱਥੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੱਲ ਕਰੀਏ ਤੇ ਆਪਾਂ ਸਾਰੇ ਉਹਨਾਂ ਦੇ ਇਤਿਹਾਸ ਨੂੰ ਜਾਣਦੇ ਹਾਂ, ਬੱਚਾ ਬੱਚਾ ਜਾਣਦਾ ਹੈ ਕਿ ਕਿਵੇਂ ਉਹਨਾਂ ਨੇ ਇਸ ਕੌਮ ਦੀ ਖਾਤਰ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ। ਸੋ ਅਸੀਂ ਇੱਦਾਂ ਦਾ ਤਾਂ ਕੁਝ ਨਹੀਂ ਕਰ ਰਹੇ, ਅਸੀਂ ਜੋ ਵੀ ਕਰਦੇ ਆਪਣੇ ਲਈ ਕਰਦੇ, ਉਹਨਾਂ ਨੇ ਇਹ ਕੌਮ ਲਈ ਕੀਤਾ, ਸੋ ਇਹ ਸਾਰੇ ਸੰਸਾਰ ਲਈ ਕੀਤਾ। ਸੋ ਅਸੀਂ ਇੱਥੇ ਆਪਣੇ ਪਰਿਵਾਰ ਲਈ ਇੰਨਾ ਕੁ ਕਰਮ ਕਰਦੇ ਕਰਦੇ ਹੀ ਅੱਕ ਕੇ ਬੈਠ ਜਾਂਦੇ ਹਾਂ। ਸੋ ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ। ਇਹ ਸੋਚੋ ਜਦੋਂ ਪਰੇਸ਼ਾਨੀ ਆਉਂਦੀ ਆ ਕਿ ਉਹਨਾਂ ਤੋਂ ਵੱਡੀਆਂ ਪਰੇਸ਼ਾਨੀਆਂ ਤਾਂ ਸਾਡੀ ਜ਼ਿੰਦਗੀ ਵਿੱਚ ਆਈਆਂ ਹੀ ਨਹੀਂ, ਅਸੀਂ ਕਿਹੜੀ ਚੀਜ਼ ਦਾਅ 'ਤੇ ਲਗਾ ਦਿੱਤੀ ਜਿਹੜਾ ਅਸੀਂ ਡਰ ਕੇ, ਇਹਨਾਂ ਪਰੇਸ਼ਾਨੀਆਂ ਤੋਂ ਘਬਰਾ ਕੇ ਬੈਠ ਜਾਈਏ। ਸੋ ਕਦੇ ਵੀ ਹਿੰਮਤ ਨਾ ਹਾਰੋ। ਹਿੰਮਤ ਹੋਵੇਗੀ, ਵਿਸ਼ਵਾਸ ਹੋਵੇਗਾ ਤਾਂ ਤੁਸੀਂ ਉਸ ਮੰਜ਼ਿਲ ਤੱਕ ਇੱਕ ਦਿਨ ਜ਼ਰੂਰ ਪਹੁੰਚੋਗੇ। ਇਹ ਵਿਸ਼ਵਾਸ ਦੀਆਂ ਗੱਲਾਂ ਹੈ। ਸੋ ਜਿਹੜਾ ਇਨਸਾਨ ਢੇਰੀ ਢਾਹ ਕੇ, ਹਿੰਮਤ ਹਾਰ ਕੇ ਬੈਠ ਜਾਂਦਾ ਆ, ਉਹ ਜ਼ਿੰਦਗੀ ਵਿੱਚ ਸਫਲਤਾ ਨੂੰ ਹਾਸਲ ਨਹੀਂ ਕਰ ਸਕਦਾ। ਜੇਕਰ ਸਫਲਤਾ ਨੂੰ ਹਾਸਲ ਕਰਨਾ ਹੈ ਤਾਂ ਉਸ ਪਰਮਾਤਮਾ ਦੇ ਦੱਸੇ ਹੋਏ ਰਸਤੇ 'ਤੇ ਤੁਰ ਪਓ, ਗੁਰ ਧਾਰਨਾ ਕਰੋ, ਨਾਮ ਦੀ ਕਮਾਈ ਕਰੋ ਅਤੇ ਇਹਦੇ ਵਿੱਚ ਹੀ ਸਭ ਕੁਝ ਮਿਲ ਜਾਂਦਾ ਹੈ। ਸੋ ਬਾਕੀ ਜਿਹਤੋਂ ਪਰਮਾਤਮਾ ਸੇਵਾ ਲੈਂਦਾ ਹੈ, ਉਹਦੀ ਜ਼ਿੰਦਗੀ ਵਿੱਚ ਦੁੱਖ ਜ਼ਰੂਰ ਆਉਂਦੇ ਆ ਅਤੇ ਉਹ ਪਰਮਾਤਮਾ ਪ੍ਰੀਖਿਆ ਵੀ ਲੈਂਦਾ ਹੈ ਅਤੇ ਇੱਕ ਦਿਨ ਪਾਸ ਵੀ ਕਰ ਦਿੰਦਾ ਹੈ। ਸੋ ਇਸ ਕਰਕੇ ਕਦੇ ਵੀ ਘਬਰਾਓ ਨਾ, ਇਹੀ ਕਵਾਂਗੇ ਵਾਰ-ਵਾਰ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਵੀਰਵਾਰ ਦੇ ਦਿਨ ਰੋਟੀ ਸਬਜ਼ੀ ਦਾ ਭੋਗ ਅਸੀਂ ਪੀਰਾਂ ਨੂੰ ਲਗਾ ਸਕਦੇ ਹਾਂ। ਸੋ ਬਿਲਕੁਲ ਲਗਾ ਸਕਦੇ ਹਾਂ। ਜਦੋਂ ਵੀ ਸਗੋਂ ਤੇ ਇੱਕ ਆਦਤ ਬਣਾਉਣੀ ਹੀ ਚਾਹੀਦੀ ਹੈ ਹਰ ਇੱਕ ਨੂੰ ਕਿ ਅਸੀਂ ਉਸ ਪਰਮਾਤਮਾ ਲਈ ਵੀ ਕੁਛ ਕਰੀਏ। ਅਸੀਂ ਹਰ ਰੋਜ਼ ਇੰਨੀ ਵੇਰ ਦਿਹਾੜੀ ਦੇ ਵਿੱਚ ਖਾਣਾ ਖਾਂਦੇ ਹਾਂ ਅਤੇ ਉਸ ਜੇ ਪਰਮਾਤਮਾ ਨੂੰ ਅਸੀਂ ਉਹਨਾਂ ਦੇ ਨਾਮ 'ਤੇ ਇੱਕ ਹਫ਼ਤੇ ਬਾਅਦ ਰੋਟੀ ਦਾ ਭੋਗ ਲਗਾ ਦਈਏ ਤਾਂ ਬਹੁਤ ਹੀ ਵਧੀਆ ਕਰਮ ਹੈ। ਸੋ ਬਾਕੀ ਜਦੋਂ ਵੀ ਕੋਈ ਸਪੈਸ਼ਲ ਕੋਈ ਚੀਜ਼ ਮਠਿਆਈ ਘਰ ਵਿੱਚ ਲੈ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਪੀਰੋ ਮੁਰਸ਼ਿਦ ਦੇ ਮੂਹਰੇ ਰੱਖਿਆ ਕਰੋ ਅਤੇ ਭੋਗ ਜ਼ਰੂਰ ਲਗਾਇਆ ਕਰੋ, ਕਿਉਂਕਿ ਅਸੀਂ ਕਦੇ ਵੀ ਇੱਦਾਂ ਚੀਜ਼ ਨਹੀਂ ਖਾਧੀ। ਜਦੋਂ ਕੁਛ ਵੀ ਅਲੱਗ ਤੋਂ ਘਰ ਵਿੱਚ ਖਾਣ ਲਈ ਲੈ ਕੇ ਆਈਏ ਤਾਂ ਪਹਿਲਾਂ ਆਪਣੇ ਮਾਲਕ ਅੱਗੇ ਜ਼ਰੂਰ ਰੱਖੀਦਾ ਹੈ, ਫਿਰ ਆਪ ਖਾਣਾ। ਸੋ ਹਮੇਸ਼ਾ ਹੀ ਇਹਨਾਂ ਆਦਤਾਂ ਨੂੰ ਜ਼ਿੰਦਗੀ ਵਿੱਚ ਅਪਣਾਓ। ਇਹਦੇ ਨਾਲ ਕੀ ਹੋਵੇਗਾ ਕਿ ਸਾਡੀ ਜਿਹੜੀ ਅਹਿਮੀਅਤ ਆ ਸਾਡੇ ਮੁਰਸ਼ਿਦ ਦੇ ਨਿਗਾਹ ਵਿੱਚ ਵੱਧ ਜਾਵੇਗੀ, ਕਿਉਂਕਿ ਉਹ ਪਰਮਾਤਮਾ ਹਮੇਸ਼ਾ ਇਨਸਾਨ ਤੋਂ ਹੋਰ ਕੁਝ ਨਹੀਂ ਮੰਗਦਾ, ਪਿਆਰ ਦਾ ਭੁੱਖਾ ਹੈ, ਉਹ ਪਿਆਰ ਚਾਹੁੰਦਾ ਹੈ। ਜਦੋਂ ਅਸੀਂ ਉਸ ਮੁਰਸ਼ਿਦ ਦੇ ਨਾਲ ਪਿਆਰ ਹੱਦੋਂ ਵੱਧ ਕਰਨਾ ਸ਼ੁਰੂ ਕਰਦੇ ਹਾਂ ਤਾਂ ਮਾਲਕ ਕਿਤੇ ਹੀ ਵੱਧ ਪਿਆਰ ਆਪਣੇ ਬੱਚੇ ਨਾਲ ਕਰਦਾ ਹੈ। ਸੋ ਜਦੋਂ ਅਸੀਂ ਇੱਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਨੂੰ ਜ਼ਿੰਦਗੀ ਵਿੱਚ ਅਪਣਾਉਣਾ ਸ਼ੁਰੂ ਕਰਦੇ ਹਾਂ ਤਾਂ ਅਲੱਗ ਹੀ ਖੁਸ਼ੀ ਮਿਲਦੀ ਆ ਅਤੇ ਮਾਲਕ 'ਤੇ ਵਿਸ਼ਵਾਸ ਪੱਕਾ ਹੁੰਦਾ ਜਾਂਦਾ ਹੈ ਅਤੇ ਮਾਲਕ ਨਾਲ ਦੀ ਨਾਲ ਫਿਰ ਸੰਕੇਤ ਦੇਣੇ ਸ਼ੁਰੂ ਕਰ ਦਿੰਦਾ ਹੈ ਅਤੇ ਜਿਹਦੇ ਰਾਹੀਂ ਫਿਰ ਸੁਪਨਿਆਂ ਰਾਹੀਂ ਉਹ ਮਾਲਕ ਕੁਝ ਨਾ ਕੁਝ ਦਿਖਾਉਂਦਾ ਹੈ, ਤਾਂ ਇਨਸਾਨ ਦਾ ਜਿਹੜਾ ਵਿਸ਼ਵਾਸ ਆ ਹੋਰ ਵੀ ਜ਼ਿਆਦਾ ਮਜ਼ਬੂਤ ਆਪਣੇ ਮੁਰਸ਼ਿਦ ਦੇ ਉੱਤੇ ਹੋ ਜਾਂਦਾ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ ਕਿ ਮੇਨ ਵਿਸ਼ਾ ਸਾਡਾ ਹੈ ਕਿ ਸੇਵਾ ਤੋਂ ਅਸੀਂ ਕੰਮ ਕਿਵੇਂ ਲੈਣਾ ਹੈ ਅਤੇ ਸੇਵਾ ਤੋਂ ਕੰਮ ਅਸੀਂ ਕਿਵੇਂ ਲੈ ਵੀ ਰਹੇ ਹਾਂ। ਹੁਣ ਜਿਨ੍ਹਾਂ ਨੂੰ ਸੇਵਾ ਦਾ ਫਲ ਮਿਲ ਰਿਹਾ ਹੈ, ਸੋ ਕੁਝ ਰੂਹਾਂ ਉਸ ਮਾਲਕ ਦੀ ਰਹਿਮਤ ਨੂੰ ਪਹਿਚਾਣਦੀਆਂ ਹੈ ਅਤੇ ਕੁਝ ਰੂਹਾਂ ਅੰਧੇਰੇ ਵਿੱਚ ਹੀ ਰਹਿ ਜਾਂਦੀਆਂ ਹੈ। ਸੋ ਜਿਹੜੇ ਹੁਣ ਅੱਜ ਨਾਮ ਸਿਮਰ ਰਹੇ ਆ, ਚਾਹੇ ਬੱਚੇ ਲਾ ਲਓ, ਬੱਚਿਆਂ 'ਤੇ ਲਾਓ ਕਿ ਅੱਜ ਨਾਮ ਦੀ ਦਾਤ ਲਈ ਹੋਈ ਆ ਅਤੇ ਨਾਮ ਸਿਮਰਨ ਦੀ ਕਮਾਈ ਵੀ ਕਰਦੇ ਆ ਅਤੇ ਪਰ ਕੋਈ ਸਫਲਤਾ ਨਹੀਂ ਮਿਲ ਰਹੀ, ਅਤੇ ਉਹ ਫਿਰ ਬੱਚਾ ਸੋਚਦਾ ਹੈ ਕਿ ਕੋਈ ਫਾਇਦਾ ਨਹੀਂ ਸੇਵਾ ਕੀਤੀ ਦਾ, ਕਿਉਂਕਿ ਸਾਨੂੰ ਇਹਦਾ ਕੋਈ ਫਲ ਨਹੀਂ ਮਿਲ ਰਿਹਾ। ਸੋ ਦੇਖੋ, ਸੇਵਾ ਜਦੋਂ ਅਸੀਂ ਕਰਦੇ ਹਾਂ, ਹੁਣ ਜਿਨ੍ਹਾਂ ਘਰਾਂ ਦੇ ਵਿੱਚ ਗਰੀਬੀ ਹੱਦੋਂ ਵੱਧ ਗਰੀਬੀ ਹੈ ਅਤੇ ਉਹ ਮਾਪੇ ਪਰ ਫਿਰ ਵੀ ਗੁਰੂ ਦੇ ਲੜ ਨਾਲ ਲੱਗੇ ਹੋਏ ਆ। ਸੋ ਜਦੋਂ ਅਸੀਂ ਗਰੀਬੀ ਦੇ ਵਿੱਚ ਉਸ ਗੁਰੂ ਨੂੰ ਪਾ ਲੈਂਦੇ ਹਾਂ, ਨਾਮ ਦੇ ਸ਼ਬਦ ਨੂੰ ਪਾ ਲੈਂਦੇ ਹਾਂ ਅਤੇ ਉਹ ਸ਼ਬਦ ਜਦੋਂ ਸਿਮਰਨਾ ਸ਼ੁਰੂ ਕਰਦੇ ਹਾਂ ਅੱਤ ਦੀ ਗਰੀਬੀ ਦੇ ਵਿੱਚ, ਤੇ ਉਹ ਕਿਤੇ ਨਾ ਕਿਤੇ ਸਹਾਰਾ ਬਣਦਾ ਹੈ ਫਿਰ ਬੱਚਿਆਂ ਦਾ, ਕਿਉਂਕਿ ਜਦੋਂ ਮਾਪੇ ਸੇਵਾ ਕਰਨ, ਨਾਮ ਸਿਮਰਨ, ਤਾਂ ਉਹ ਜੋ ਨਾਮ ਦੀ ਕਮਾਈ ਜੁੜਦੀ ਹੈ ਤੇ ਉਹ ਬੱਚਿਆਂ ਦੇ ਕੰਮ ਆਉਂਦੀ ਹੈ ਤੇ ਉਹ ਬੱਚੇ ਤਰੱਕੀ ਕਰਦੇ ਆ। ਸੋ ਕਾਫੀ ਵਾਰ ਤੁਸੀਂ ਇਹ ਗੱਲਾਂ ਨੂੰ ਅਜਮਾਇਆ ਹੋਵੇਗਾ, ਜ਼ਿੰਦਗੀ ਵਿੱਚ ਪਰਖਿਆ ਹੋਵੇਗਾ ਕਿ ਜਿਨ੍ਹਾਂ ਦੇ ਮਾਪੇ ਬਹੁਤ ਗਰੀਬੀ ਦੇ ਵਿੱਚ ਰਹਿ ਚੁੱਕੇ ਆ ਤੇ ਉਹ ਨਾਮ ਦੀ ਕਮਾਈ ਵੀ ਕਰ ਰਹੇ ਆ, ਗੁਰਧਾਰਨਾ ਵੀ ਕੀਤੀ ਹੋਈ ਆ, ਤੇ ਹੁਣ ਜਦੋਂ ਬੱਚੇ ਕਦਮ ਪੁੱਟਦੇ ਆ, ਮਿਹਨਤ ਵੱਲ ਨੂੰ ਤੁਰਦੇ ਆ ਤੇ ਸਫਲਤਾ ਮਿਲਦੀ ਆ। ਸੋ ਕਿਉਂ ਮਿਲਦੀ ਆ? ਕਿਉਂਕਿ ਮਾਪਿਆਂ ਦੀ ਜੋ ਕੀਤੀ ਹੋਈ ਸੇਵਾ ਹੈ, ਨਾਮ ਦੀ ਕਮਾਈ ਹੈ, ਉਹ ਮਗਰ ਲੱਗ ਰਹੀ ਆ, ਦੁਆਵਾਂ ਲੱਗ ਰਹੀਆਂ ਮਾਪਿਆਂ ਦੀਆਂ, ਤੇ ਉਹਦੇ ਨਾਲ ਫਿਰ ਉਹ ਬੱਚਿਆਂ ਨੂੰ ਸਫਲਤਾ ਮਿਲਣੀ ਸ਼ੁਰੂ ਹੋ ਜਾਂਦੀ। ਸੋ ਇਸ ਕਰਕੇ ਕਹੀਦਾ ਕਿ ਬੱਚੇ ਜੇਕਰ ਨਹੀਂ ਵੀ ਸੇਵਾ ਸਿਮਰਨ ਕਰ ਰਹੇ ਤੇ ਮਾਪਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਸੇਵਾ ਸਿਮਰਨ ਕਦੇ ਵੀ ਕਰਨਾ ਨਾ ਛੱਡੀਏ। ਹਰ ਰੋਜ਼ ਸਮਾਂ ਕੱਢੋ, ਹਰ ਰੋਜ਼ ਸਮਾਂ ਕੱਢੋਗੇ, ਅਰਦਾਸ ਬੇਨਤੀ ਕਰੋਗੇ, ਉਹ ਮਾਲਕ ਦੇ ਘਰ ਹਾਜ਼ਰੀ ਲੱਗੇਗੀ ਤੇ ਇਹਦੇ ਨਾਲ ਬੱਚਿਆਂ ਦੀ ਜ਼ਿੰਦਗੀ ਬਣ ਜਾਂਦੀ ਹੈ। ਸੋ ਕਈ ਰੂਹਾਂ ਕਹਿੰਦੀਆਂ ਹੈ ਕਿ ਅਸੀਂ ਸੇਵਾ ਸਿਮਰਨ ਕਰਦੇ ਹਾਂ ਪਰ ਸਾਨੂੰ ਫਲ ਨਹੀਂ ਮਿਲਦਾ। ਸੋ ਬਾਕੀ ਜਿਨ੍ਹਾਂ ਦੇ ਅੱਜ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਘਰਾਂ ਵਿੱਚ ਚੱਲਦੀਆਂ ਆ, ਸੋ ਬੇਫਿਕਰੇ ਹੋ ਕੇ ਇਸ ਵੀਡੀਓ ਨੂੰ ਜੇਕਰ ਸੁਣ ਰਹੇ ਆ, ਬੇਫਿਕਰ ਹੋ ਜਾਓ, ਨਾਮ ਦੀ ਕਮਾਈ ਕਰਦੇ ਜਾਓ, ਇਹਦੇ ਵਿੱਚੋਂ ਨਾਗਾ ਨਾ ਪਾਓ ਤੇ ਕੱਲ੍ਹ ਦੇਖੋ ਕਿ ਬੱਚਿਆਂ ਨੇ ਕਦ ਕੀ ਤੋਂ ਕੀ ਬਣ ਜਾਣਾ, ਉਹ ਪਰਮਾਤਮਾ ਜਾਣੀ ਜਾਣ ਹੈ, ਕਿਉਂਕਿ ਉਹ ਪਰਮਾਤਮਾ ਸੇਵਾ ਦਾ ਹੱਕ ਕਦੇ ਨਹੀਂ ਰੱਖਦਾ। ਬੰਦਾ ਬੰਦੇ ਦੇ ਨਾਲ ਠੱਗੀ ਕਰ ਸਕਦਾ, ਪਰ ਉਹ ਪਰਮਾਤਮਾ ਹੈ, ਉਹ ਰੱਬ ਹੈ, ਉਹ ਦੁਨੀਆ ਨੂੰ ਸਰਜਣਹਾਰਾ ਹੈ। ਸੋ ਇਸ ਕਰਕੇ ਉਹ ਕਦੇ ਵੀ ਕਿਸੇ ਦੇ ਨਾਲ ਨਾ ਇਨਸਾਫੀ ਨਹੀਂ ਕਰਦਾ, ਉਹ ਹਮੇਸ਼ਾ ਹੀ ਇਨਸਾਫ ਦੀ ਗੱਲ ਕਰਦਾ ਹੈ। ਚਾਹੇ ਅੱਜ ਨਹੀਂ ਤਾਂ ਕੱਲ੍ਹ ਉਹ ਪਰਮਾਤਮਾ ਜ਼ਰੂਰ ਸੁਣਦਾ ਹੈ। ਇਸ ਕਰਕੇ ਇੱਕ ਦਰ ਦੇ ਹੋ ਕੇ ਬੈਠ ਜਾਓ, ਅਰਦਾਸ ਬੇਨਤੀ ਕਰਨੀ ਕਦੇ ਨਾ ਛੱਡੋ, ਇਹਦੇ ਵਿੱਚ ਹੀ ਸਭ ਕੁਛ ਇਨਸਾਨ ਨੂੰ ਮਿਲ ਸਕਦਾ ਹੈ। ਤੇ ਬਾਕੀ ਇੱਥੇ ਗੱਲ ਕਰੀਏ ਕਿ ਜਿਹੜੇ ਬੱਚੇ ਵੀ ਨਾਮ ਦੀ ਕਮਾਈ ਕਰ ਰਹੇ ਆ, ਸੋ ਉਹਨਾਂ ਨੂੰ ਵੀ ਇਹ ਫਰਜ਼ ਕਰਦੇ ਰਹਿਣਾ ਚਾਹੀਦਾ ਆ, ਕਿਉਂਕਿ ਇੱਕ ਨਾ ਇੱਕ ਦਿਨ ਇਹ ਕਮਾਈ ਨੇ ਹੀ ਤੁਹਾਡਾ ਸਹਾਰਾ ਬਣਨਾ ਹੈ। ਸੋ ਇਸ ਕਰਕੇ ਜਿਹੜੇ ਅੱਜ ਦੀ ਤਰੀਕ ਵਿੱਚ ਨਾਮ ਸਿਮਰਨਾ ਸ਼ੁਰੂ ਕਰ ਦਿੰਦੇ ਆ ਬਹੁਤ ਛੋਟੀ ਉਮਰ ਦੇ ਵਿੱਚ, ਸੋ ਉਹਨਾਂ ਨੂੰ ਬਹੁਤ ਹੀ ਲਾਭ ਮਿਲਦਾ ਹੈ ਜੀ। ਸੋ ਇੱਕ ਤਾਂ ਇਹ ਹੈ ਕਿ ਉਹਨਾਂ ਦਾ ਰਸਤਾ ਜੋ ਹੋਵੇਗਾ ਉਹ ਚੰਗਾ ਹੀ ਹੋਵੇਗਾ, ਕਦੇ ਵੀ ਗਲਤ ਰਸਤੇ ਤੇ ਉਹ ਬੱਚਾ ਨਹੀਂ ਪਵੇਗਾ। ਉਹਨਾਂ ਦੀ ਸੁਰਤੀ ਜੋ ਹੈ ਉਹ ਪਰਮਾਤਮਾ ਚੰਗੇ ਪਾਸੇ ਹੀ ਲਾਵੇਗਾ। ਉਹ ਕਦੇ ਵੀ ਇਨਸਾਨ, ਉਹ ਕਦੇ ਵੀ ਬੱਚਾ ਕਿਸੇ ਦੇ ਮਗਰ ਨਹੀਂ ਲੱਗ ਸਕਦਾ, ਕਿਉਂਕਿ ਉਹਨੂੰ ਸੋਝੀ ਇੰਨੀ ਆ ਜਾਂਦੀ ਹੈ, ਨਾਮ ਦੀ ਕਮਾਈ ਦੇ ਵਿੱਚ ਤਾਕਤ ਬਹੁਤ ਹੈ। ਸੋ ਉਹ ਮਾਲਕ ਦੀ ਤਾਕਤ ਨੂੰ ਦੇਖਣਾ ਹੈ ਤਾਂ ਨਾਮ ਦੀ ਕਮਾਈ ਕਰਦੇ ਜਾਓ, ਉਹਦਾ ਫਲ ਜ਼ਰੂਰ ਮਿਲੇਗਾ।